ਨਾਮ ਸ਼ਾਲਾ ਮੇਰਾ ਬੇਟਾ ਵਾ ਅਨਕੀਤ ਤੇ ਜਦੋਂ 7 ਤਰੀਕ ਤੋਂ ਬਾਅਦ ਨੂੰ ਲੱਭਣ ਰਿਹਾ ਗੋਜ ਕੋਕਰ ਸਈ ਰੰਦ ਤੇ ਨੇ ਕਰਾਈ ਦੇ ਪਹਿਲੇ 6 ਤਰੀਕ ਤੇ ਆਪਣੇ ਦੋਸਤ ਦੇ ਘਰ ਸੁੱਤਾ ਵਾ ਅਗਲੇ ਦਿਨ ਦੋਸਤ ਦੇ ਘਰ ਤੋਂ ਆਪਣੇ ਆਇਆ ਵਾ ਗਲੀ 'ਚ ਇੱਕ ਬੰਦੇ ਨੇ ਫੱਟੇ ਲਵਾਏ ਆ ਫੱਟੇ ਲਵਾ ਕੇ ਮੁਰਤੇ ਉਹਨੇ 500 ਰੁਪਏ ਦਿੱਤੇ ਆ ਕਿਉਂਕਿ ਢੇੜ ਦੇ ਕੱਪੜੇ ਪਾਏ ਦੇ ਸੀ ਜੀ ਏਕ ਤੇ ਸੁੱਕਨੇ ਕੱਪੜੇ ਪਾਏ ਦੇ ਸੁੱਕਨੇ ਕੱਪੜੇ ਆਪਣੇ ਥੇਂ ਟੁਕਿਆਕ ਹੋ ਗਿਆ ਇਹ ਦਰਬਾਰ ਸਭ ਕੋ ਮੈਸ਼ੀ ਦਾਲੇ ਰੇਲਵੇ ਸਟੇਸ਼ਨ ਸਾਰੇ ਕੋ ਮਿਲਿਆ ਬਟਾਲੇ ਵੀ ਗਾਜੀਗੋੜ ਪਲੋਰੀ ਆਪਣੇਓ ਕੀ ਨਾਮ ਦੇ ਫਰੀਜਪੁਰ ਤੋਂ ਗੜੀ ਚਿੰਮੀ ਇਹਦੇ ਸਾਰੇ ਕੋ ਮਿਲਿਆ ਵਾ ਪੁਲਿਸ ਨੂੰ ਕੋਈ ਕੰਪਲੇਂਟ ਦਿੱਤੀ ਸੀ ਸਾਡੀ ਪੁਲਿਸ ਨੂੰ ਕੰਪਲੇਂਟ ਦਿੱਤੀ ਸੀ ਪੁਲਿਸ ਨੇ ਇਹ ਪਾਲ ਕਰਨ ਦੇ ਆਪਾਂ ਉਹਨਾਂ ਦੇ ਫੋਟੋ ਵਾ ਲੈ 16 ਉਹਨਾਂ ਨੇ 14 ਫੋਟੋ ਵਾ ਲੈ ਗਿਆ ਮੇਰੇ ਕੋਲ 16 ਕੀ ਮੰਗ ਕਰਦੇ ਮੰਗ ਕਰਦੇ ਸਾਡਾ ਬੱਚਾ ਛੇਤੀ ਛੇਤੀ ਮਿਲ ਜੇ ਕਿੰਨੇ ਵਰਸ 14 ਸਾਲ ਉਮਰ ਦੀ ਬੱਚੀ ਕੱਪੜੇ ਘਰੋਂ ਪਜਾਮਾ ਕੱਪੜੇ ਬਿਨਾਂ ਪਾ ਕੇ ਬਾਅਦ ਚ ਪਤਾ ਨਹੀਂ ਕਿੱਥੋਂ ਲੈ ਕੇ ਆਪਣੇ ਨੇ ਇੱਕ ਖੱਟਾ ਪਰਨਾ ਹੀ ਘਰੋਂ ਲੈ ਗਿਆ ਨਾ ਮੇਰਾ ਨੰਬਰ ਹੈਗਾ ਜੀ 9780 929596 ਇਹਤ ਫੋਨ ਆਈਆਂ ਸੀ ਸੀ ਕੈਮਰੇਟ ਬੜੇ ਜੇ ਉੱਚ ਸਾਫੀ ਆਉਂਦਾ ਇਸ ਅਗਦੇ ਬੈਕ ਗਿਆ ਵਾ ਜੀ ਵਿਚ ਹੈ ਮੋਰਸਾ ਤੋਂ ਮੋਰਸਾ ਤੋਂ ਬੈਕ ਕਰ ਗਿਆ ਇੰਦਰੀ ਰਮਨ ਉਸਾ ਤਰੀਕ ਦਾ

ਮੇਰੇ ਕੋਈ ਘਰ ਕੋਈ ਗੱਲਬਾਤ ਹੋਈ ਹੈ ਚੁਗੜਾ ਕੋਈ ਨਹੀਂ ਪਰੇਸ਼ਾਨੀ ਕੋਈ